ਜਦੋਂ ਚੋਣ ਪ੍ਰਚਾਰ ਹੋਏ ਸੀ, ਜਦੋਂ ਰੈਲੀਆਂ ਹੋਈਆਂ ਸੀ, ਉਦੋਂ ਸਰਕਾਰ ਦੇ ਦਾਅਵੇ ਸੀਗੇ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ। ਲੋਕ ਕਹਿੰਦੇ ਨਾ ਤਾਂ ਅਸੀਂ ਬਿਜਲੀ ਫ੍ਰੀ ਮੰਗੀ ਸੀ ਤੇ ਨਾ ਹੀ ਅਸੀਂ ਕਹਿੰਦੇ ਸੀ ਸਾਨੂੰ 600 ਯੂਨਿਟ ਜਿਹੜੀ ਮਾਫ ਕੀਤੀ ਜਾਵੇ।
ਕਿਸੇ ਨੇ ਨਹੀਂ ਬਿਜਲੀ ਫ੍ਰੀ ਮੰਗੀ। ਲੋਕ ਮੁਫਤ ਨਹੀਂ ਚਾਹੁੰਦੇ, ਲੋਕ ਰੁਜ਼ਗਾਰ ਚਾਹੁੰਦੇ ਆ।
ਜਿਹੜਾ ਸੈਂਟਰ ਸਰਕਾਰ ਆ, ਹੌਲੀ ਹੌਲੀ ਭੋਰ ਭੋਰ ਕੇ ਜਿਹੜੇ ਕਾਨੂੰਨ ਆ ਪੰਜਾਬ ਦੇ ਵਿੱਚ ਲਾਗੂ ਕਰ ਰਹੀ ਆ। ਕੇਂਦਰ ਸਰਕਾਰ ਨੇ ਹੀ ਇਹ ਚੁਆਤੀ ਛੇੜੀ ਆ ਬਿਜਲੀ ਪ੍ਰਾਈਵੇਟ ਕਰਨ ਨੂੰ ਲੈ ਕੇ। ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਰੋਜ਼-ਰੋਜ਼ ਦਾ ਟੈਂਟਾ ਵਾ, ਇਹਨੂੰ ਮੁਕਾਇਆ ਜਾਵੇ। ਪਿੰਡਾਂ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾਂਦੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਡਟ ਕੇ। ਪਿੰਡਾਂ ਦੇ ਵਿੱਚ ਜਾਂਦੇ ਆ ਤੇ ਇਹਨਾਂ ਦਾ ਲੰਘਣਾ ਔਖਾ ਹੋਇਆ ਪਿਆ। ਮੱਛਰ ਮੱਖੀਆਂ ਨਾਲ ਮੋਟਾ ਮੋਟਾ ਅਸੀਂ ਲੜਾਇਆ ਨਾ, ਉਹ ਮੱਛਰ ਜਿਹੜਾ ਲੜਿਆ ਵਾ, ਹੁਣ ਉਹ ਇਹਨਾਂ ਨੂੰ ਦੱਸਾਂਗੇ ਵੀ ਮੱਛਰ ਕਿਵੇਂ ਲੜਿਆ।
ਇਹਨੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ 15-15 ਲੱਖ ਰੁਪਏ ਅਸੀਂ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂਗੇ। ਇਹਨਾਂ ਦਾ ਸਿਰਫ ਸਾਰੇ ਦਾ ਸਾਰਾ ਜਿਹੜਾ ਕੰਮ ਆ ਜੁਮਲੇਬਾਜ਼ੀ, ਝੂਠ ਮਾਰਨਾ। ਸੈਂਟਰ ਸਰਕਾਰ ਦੀ ਪਾਲਿਸੀ ਆ ਕਿ ਉਹ ਪੰਜਾਬ ਸਰਕਾਰ ਦੇ ਦਬਾਅ ਪਾਉਂਦੀ ਆ, ਪੰਜਾਬ ਸਰਕਾਰ ਦੇ ਫੰਡ ਰੋਕਦੀ ਆ ਤੇ ਸਮਾਰਟ ਮੀਟਰ ਲਾਉਣਾ ਚਾਹੁੰਦੇ ਆ।
ਚਾਹੇ ਭਗਵੰਤ ਮਾਨ ਕਵੇ ਤੇ ਚਾਹੇ ਮੋਦੀ ਕਵੇ, ਮੀਟਰ ਅਸੀਂ ਪੱਟ ਦਿਆਂਗੇ, ਲੱਗਣ ਨਹੀਂ ਦੇਣੇ।
ਅਸੀਂ ਤਾਂ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਤੇ ਵੀ ਵਿਸ਼ਵਾਸ ਨਹੀਂ ਕਰਦੇ। ਮੁਰਗੀਆਂ ਦੇ ਪੈਸੇ ਦੇਣ ਵਾਲਾ, ਬੱਕਰੀਆਂ ਦੇ ਪੈਸੇ ਦੇਣ ਵਾਲਾ, ਆਂਡਿਆਂ ਦੇ ਪੈਸੇ ਦੇਣ ਵਾਲੇ ਨੇ, ਉਹ ਹੜ੍ਹ ਪੀੜਤ ਲੋਕ ਬੈਠੇ ਆ। ਜੇ ਅਸੀਂ ਬੱਚੇ ਪੜ੍ਹਾਉਣੇ ਆ ਤਾਂ ਉੱਥੇ ਵੀ ਪ੍ਰਾਈਵੇਟ ਸਕੂਲਾਂ 'ਚ ਸਾਨੂੰ ਪੂਰਾ ਰੱਜ ਕੇ ਵੱਢਿਆ ਜਾਂਦਾ। ਜੇ ਤੁਸੀਂ ਲੋਕਾਂ ਲਈ ਰੁਜ਼ਗਾਰ ਪੈਦਾ ਕਰ ਦਿਓਗੇ, ਲੋਕਾਂ ਨੂੰ ਰੁਜ਼ਗਾਰ ਦੇ ਦਿਓ, ਕੋਈ ਤੁਹਾਡੇ ਤੋਂ ਬਿਜਲੀ ਫ੍ਰੀ ਨਹੀਂ ਮੰਗਦਾ, ਤੁਹਾਡੇ ਤੋਂ ਕੋਈ ਹੋਰ ਗੱਲ ਫ੍ਰੀ ਨਹੀਂ ਮੰਗਦਾ, ਕੋਈ ਬੱਸਾਂ 'ਚ ਨਹੀਂ ਮੰਗਦਾ। ਸ਼ਰਾਬ ਪੀ ਕੇ ਕੰਮ ਨਹੀਂ ਚੱਲਣਾਗਾ। ਲੋਕਾਂ ਦੀ ਹਕੀਕਤ, ਲੋਕਾਂ ਦੀ ਨਬਜ਼ ਦੇਖਣੀ ਪੈਣੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ bhullar TV ਦੇ ਨਾਲ। ਮੈਂ ਹਾਂ ਸੁਖਵਿੰਦਰ ਸਿੰਘ ਤੇ ਅੱਜ ਮੈਂ ਪਹੁੰਚਿਆ ਹਾਂ ਧਰਮਕੋਟ ਦੇ ਬਿਜਲੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪਿੰਡਾਂ ਦੇ ਵਿੱਚ ਜਦੋਂ ਚੋਣ ਪ੍ਰਚਾਰ ਹੋਏ ਸੀ, ਜਦੋਂ ਰੈਲੀਆਂ ਹੋਈਆਂ ਸੀ, ਉਦੋਂ ਸਰਕਾਰ ਦੇ ਦਾਅਵੇ ਸੀਗੇ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਸਭ ਕੁਝ ਫ੍ਰੀ ਕਰਾਂਗੇ। ਪਰ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੀ ਗੱਲਬਾਤ ਸੁਣਦੇ ਹਾਂ, ਲੋਕ ਕਹਿੰਦੇ ਨਾ ਤਾਂ ਅਸੀਂ ਬਿਜਲੀ ਫ੍ਰੀ ਮੰਗੀ ਸੀ ਤੇ ਨਾ ਹੀ ਅਸੀਂ ਕਹਿੰਦੇ ਸੀ ਸਾਨੂੰ 600 ਯੂਨਿਟ ਜਿਹੜੀ ਮਾਫ ਕੀਤੀ ਜਾਵੇ। ਪਰ ਹੁਣ ਉਹਦਾ ਜਿਹੜਾ ਕਹਿ ਲਓ ਕਿ ਮੁਖਿਆਜਾ ਭੁਗਤਣਾ ਪੈ ਰਿਹਾ ਹੈ ਆਮ ਲੋਕਾਂ ਨੂੰ। ਚਿੱਪ ਵਾਲੇ ਮੀਟਰ ਜਿਹੜੇ ਪਿੰਡਾਂ ਦੇ ਵਿੱਚ ਲੱਗ ਰਹੇ ਨੇ, ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਪਰ ਫਿਲਹਾਲ ਜੇ ਗੱਲ ਕਰਦੇ ਹਾਂ ਤੇ ਉੱਥੇ ਹੀ ਹੁਣ ਐਮਪੀ ਦੇ ਇਲੈਕਸ਼ਨਾਂ ਦਾ ਜਿਹੜਾ ਦੌਰ ਜਾਰੀ ਹੈ ਤੇ ਹਰ ਇੱਕ ਜਗ੍ਹਾ ਤੇ ਆਪ ਦੇ ਵਰਕਰਾਂ ਨੂੰ ਘੇਰਿਆ ਜਾ ਰਿਹਾ, ਨਾਲ ਦੀ ਨਾਲ ਹੀ ਬੀਜੇਪੀ ਦੇ ਵਰਕਰਾਂ ਨੂੰ ਵੀ ਜਿਹੜੇ ਚੋਣ ਪ੍ਰਚਾਰ ਲਈ ਨਿਕਲੇ ਨੇ, ਉਹਨਾਂ ਨੂੰ ਵੀ ਘੇਰਿਆ ਜਾ ਰਿਹਾ। ਸੋ ਇਸ ਸਮੇਂ ਮੇਰੇ ਨਾਲ ਕਿਸਾਨ ਜਥੇਬੰਦੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਧਰਮਕੋਟ ਦੇ ਬਿਜਲੀ ਦਫ਼ਤਰ ਦੇ ਵਿੱਚ ਪਹੁੰਚੇ ਸੀ, ਕੀ ਵਿਸ਼ਵਾਸ ਦਿਵਾਇਆ ਗਿਆ ਹੈ, ਕਿਉਂਕਿ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ, ਕਿਹੜੀ ਜਥੇਬੰਦੀ ਤੋਂ?
ਮੇਰਾ ਨਾਮ ਸਰਜੀਤ ਸਿੰਘ ਰੰਧਾਵਾ, ਬੀਕੇਯੂ ਪੰਜਾਬ ਅਤੇ ਕਿਰਤੀ ਕਿਸਾਨ ਯੂਨੀਅਨ। ਇਸ ਟਾਈਮ ਮਿਲ ਕੇ ਅਸੀਂ ਐਸਡੀਓ ਸਾਹਿਬ ਨੂੰ ਮਿਲੇ ਆ। ਸਾਡਾ ਮੇਨ ਮੁੱਦਾ ਜਿਹੜਾ ਅਸੀਂ 2020 ਦੇ ਵਿੱਚ ਲੈ ਕੇ ਤੁਰੇ ਸੀ, ਸੈਂਟਰ ਸਰਕਾਰ ਨੇ ਬਿਜਲੀ ਪ੍ਰਾਈਵੇਟ ਕਰਨ ਨੂੰ ਲੈ ਕੇ ਲਾਇਆ ਸੀਗਾ ਔਰ ਉਹ ਕਾਲੇ ਕਾਨੂੰਨਾਂ ਤੇ ਲੈ ਅਸੀਂ ਜਿਹੜੇ ਲੜੇ ਸੀਗੇ, ਔਰ ਉਹੀ ਜਿਹੜਾ ਸੈਂਟਰ ਸਰਕਾਰ ਆ, ਹੌਲੀ ਹੌਲੀ ਭੋਰ ਭੋਰ ਕੇ ਜਿਹੜੇ ਕਾਨੂੰਨ ਆ ਪੰਜਾਬ ਦੇ ਵਿੱਚ ਲਾਗੂ ਕਰ ਰਹੀ ਆ ਔਰ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚ ਲਾ ਕੇ ਬਿਜਲੀ ਪ੍ਰਾਈਵੇਟ ਕਰਨ ਨੂੰ ਜਿਹੜਾ ਉਹ ਆਪਣੇ ਕਦਮ ਗਾਂਹ ਵਧਾ ਰਹੀ ਆ।
ਥੋੜ੍ਹੇ ਦਿਨ ਪਹਿਲਾਂ ਅਸੀਂ ਐਕਸੀਨ ਸਾਹਿਬ ਨੂੰ ਮੋਗੇ ਮੰਗ ਪੱਤਰ ਦਿੱਤਾ ਸੀ। ਅਰੇ ਉਸ ਤੋਂ ਪਹਿਲਾਂ 19 ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਸੀ ਸਾਰੀਆਂ ਕਿਸਾਨ ਸੰਯੁਕਤ ਮੋਰਚੇ ਦੀ, ਔਰ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲਾਏ ਜਾਣਗੇ। ਲੇਕਿਨ ਅਸੀਂ ਐਕਸੀਨ ਸਾਹਿਬ ਨੂੰ ਵੀ ਕਿਹਾ ਤੇ ਉਹ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਸਾਨੂੰ ਉੱਤੋਂ ਆਰਡਰ ਨਹੀਂ ਆਏ। ਲੇਕਿਨ ਪਿੰਡਾਂ ਦੇ ਵਿੱਚ ਜਦੋਂ ਬਿਜਲੀ ਵਾਲੇ ਮੀਟਰ ਲਾਉਣ ਜਾਂਦੇ ਆ, ਉਸ ਟਾਈਮ ਕਿਸਾਨ ਇਹਨਾਂ ਦਾ ਵਿਰੋਧ ਕਰਦੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਰੋਜ਼-ਰੋਜ਼ ਦਾ ਟੈਂਟਾ ਵਾ, ਇਹਨੂੰ ਮੁਕਾਇਆ ਜਾਵੇ। ਔਰ ਅੱਜ ਜੋ ਅਸੀਂ ਐਸਡੀਐਮ ਨੂੰ ਜਾ ਕੇ ਸਵਾਲ ਕੀਤੇ, ਉਹਨਾਂ ਨੇ ਸਾਡੀਆਂ ਗੱਲਾਂ ਦੇ ਨਾਲ ਐਗਰੀ ਨਹੀਂ ਹੋਏ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਉਲੀਕ ਕੇ ਜਿਹੜਾ ਪੰਜਾਬ ਗੌਰਮੈਂਟ ਨੂੰ ਦੱਸਾਂਗੇ ਵੀ ਪਿੰਡਾਂ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾਂਦੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਡਟ ਕੇ।
ਪੰਜਾਬ ਗਵਰਨਮੈਂਟ ਦੇ ਨਾਲ ਨਾਲ ਕਿਤੇ ਕੇਂਦਰ ਸਰਕਾਰ ਦੀ ਵੀ ਰਲੀ ਭੁਗਤ ਨਾਲ?
ਬਿਲਕੁਲ ਜੀ, ਕੇਂਦਰ ਸਰਕਾਰ ਆ ਜਿਹੜੀ, ਸਾਡਾ ਮੇਨ ਮੁੱਦਾ ਹੀ ਕੇਂਦਰ ਸਰਕਾਰ ਆ, ਕਿਉਂਕਿ ਕੇਂਦਰ ਸਰਕਾਰ ਨੇ ਹੀ ਇਹ ਚੁਆਤੀ ਛੇੜੀ ਆ ਬਿਜਲੀ ਪ੍ਰਾਈਵੇਟ ਕਰਨ ਨੂੰ ਲੈ ਕੇ, ਔਰ ਕੇਂਦਰ ਸਰਕਾਰ ਇਸ ਚੀਜ਼ ਦਾ ਖਾਮਿਆਜ਼ਾ ਵੀ ਭੁਗਤ ਰਹੀ ਆ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਇਹਨਾਂ ਦਾ ਲੰਘਣਾ ਔਖਾ ਹੋਇਆ ਪਿਆ। ਆਪਣੇ ਇਲਾਕੇ ਫਰੀਦਕੋਟ ਦੇ ਵਿੱਚੋਂ ਹੰਸਰਾਜ ਹੰਸ ਖੜ੍ਹੇ ਆ ਉਹਦਾ welcome ਕਰਨ ਵਾਸਤੇ, ਕਿਉਂਕਿ ਦਿੱਲੀ ਸਾਨੂੰ ਇਹਨਾਂ ਨੇ ਬਾਰਡਰਾਂ ਦੇ ਉੱਤੇ ਸਵਾ ਸਾਲ ਰੋਲਿਆ ਤੇ ਜਿਹੜਾ ਮੱਛਰ ਮੱਖੀਆਂ ਨਾਲ ਮੋਟਾ ਮੋਟਾ ਅਸੀਂ ਲੜਾਇਆ ਨਾ, ਉਹ ਮੱਛਰ ਜਿਹੜਾ ਲੜਿਆ ਵਾ, ਹੁਣ ਉਹ ਇਹਨਾਂ ਨੂੰ ਦੱਸਾਂਗੇ ਵੀ ਮੱਛਰ ਕਿਵੇਂ ਲੜਿਆ।
ਉਹ ਇਹਨਾਂ ਮੰਗਾਂ ਪਿੱਛੇ ਹੀ ਸੀ, ਐਮਐਸਪੀ ਨੂੰ ਲੈ ਕੇ, ਚਿੱਪ ਵਾਲੇ ਮੀਟਰਾਂ ਨੂੰ ਲੈ ਕੇ। ਤੇ ਪਰ ਜੇ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਜੀ ਦਾ ਇੱਕ ਬਿਆਨ ਵਾਇਰਲ ਹੁੰਦਾ ਹੈ, ਉਹ ਕਹਿੰਦੇ ਨੇ ਜਿਹੜੇ ਚਿੱਪ ਵਾਲੇ ਮੀਟਰ ਹੈ, ਇਹਨਾਂ ਦੇ ਪਿੱਛੇ ਮਕਸਦ ਇਹ ਹੈ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਬੰਦੇ ਬਿਜਲੀ ਦੇ ਬਿੱਲ ਕੱਟਦੇ ਨੇ ਮੁਲਾਜ਼ਮ, ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਊਗੀ, ਸਾਨੂੰ ਰੀਡਿੰਗ ਜਿਹੜੀ ਹੈ ਉਹ ਦਫ਼ਤਰ ਦੇ ਵਿੱਚ ਹੀ ਮਿਲੂਗੀ, ਇਸ ਕਰਕੇ ਅਸੀਂ ਚਿੱਪ ਵਾਲੇ ਮੀਟਰ ਲਾ ਰਹੇ ਹਾਂ।
ਇਹ ਸਭ ਕਹਿਣ ਦੀਆਂ ਗੱਲਾਂ ਜੀ, ਕਿਉਂਕਿ ਉਹਨਾਂ ਦੇ ਵਿੱਚ ਚਿੱਪ ਮੀਟਰਾਂ ਦੇ ਵਿੱਚ ਪਾਈ ਹੋਈ ਆ, ਕਿਉਂਕਿ ਉਹ ਜਦੋਂ ਇਹਨਾਂ ਨੇ ਇੱਕ ਸਿਸਟਮ ਬਣਾ ਰਹੇ ਆ, ਜਿਵੇਂ ਕਰੋਨਾ ਦੀ ਬਿਮਾਰੀ ਆਈ ਸੀ ਨਾ, ਬਾਅਦ 'ਚ ਉਹਦੀ ਵੈਕਸੀਨ ਭਾਲਦੇ ਫਿਰਦੇ ਸੀ। ਸੋ ਕਿਸਾਨ ਅਸੀਂ ਵੈਕਸੀਨ ਇਹਦੀ ਪਹਿਲਾਂ ਤਿਆਰ ਕਰ ਰਹੇ ਆ, ਠੀਕ ਆ, ਇਹਨਾਂ ਨੂੰ ਪਹਿਲਾਂ ਹੀ ਅਸੀਂ ਡੋਜ਼ ਦਿਆਂਗੇ। ਜਿਹੜਾ ਪੰਜਾਬ ਦੇ ਵਿੱਚ ਜਿਹੜੇ ਮੀਟਰ ਨਾ ਲਾਏ ਜਾਣ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ, ਚਾਹੇ ਭਗਵੰਤ ਮਾਨ ਕਵੇ ਤੇ ਚਾਹੇ ਮੋਦੀ ਕਵੇ, ਮੀਟਰ ਅਸੀਂ ਪੱਟ ਦਿਆਂਗੇ, ਲੱਗਣ ਨਹੀਂ ਦੇਣੇ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਜਦੋਂ ਬੀਜੇਪੀ ਦੇ ਵਰਕਰਾਂ ਨਾਲ ਗੱਲ ਕਰਦੇ ਆ, ਤੁਹਾਡੀਆਂ ਮੰਗਾਂ ਰੱਖਦੇ ਆ ਜਦੋਂ ਉਹਨਾਂ ਸਾਹਮਣੇ ਕਿ ਕੇਂਦਰ ਸਰਕਾਰ ਦੇ ਕੋਲੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਗਏ ਨੇ, ਮੇਨ ਮੁੱਦਾ ਚਿੱਪ ਵਾਲੇ ਮੀਟਰ ਤੇ ਐਮਐਸਪੀ ਹੈ, ਉਹ ਕਹਿ ਦਿੰਦੇ ਨੇ ਕਿ ਉਹ ਸ਼ਰਾਰਤੀ ਅਨਸਰ ਨੇ, ਪਰ ਸਾਡੇ ਨਾਲ ਤੇ ਬੀਜੇਪੀ ਦੇ ਨਾਲ ਕਿਸਾਨ ਖੜੇ ਨੇ ਪਿੰਡਾਂ ਦੇ ਵਿੱਚ, ਉਹ ਤਾਂ ਸਾਨੂੰ ਉਡੀਕ ਰਹੇ ਨੇ ਕਿ ਬੀਜੇਪੀ ਵਾਲੇ ਕਦੋਂ ਆਉਣ।
ਦੇਖੋ ਜੀ, ਜਦੋਂ 2014 ਦੇ ਵਿੱਚ ਬੀਜੇਪੀ ਦੀ ਪਹਿਲਾਂ ਸਰਕਾਰ ਨਰਿੰਦਰ ਮੋਦੀ ਦੀ ਆਈ ਆ, ਇਹ ਝੂਠ ਦੇ ਸਹਾਰੇ ਨਾਲ ਹੀ ਸਰਕਾਰ ਆਈ ਆ। ਇਹਨੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ 15-15 ਲੱਖ ਰੁਪਈਏ ਅਸੀਂ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂਗੇ। 10 ਸਾਲ ਸਰਕਾਰ ਇਹਨਾਂ ਦੀ ਚੱਲ ਗਈ ਆ, ਮੈਨੂੰ ਇੱਕ ਬੰਦੇ ਦੇ ਖਾਤੇ ਦੇ ਵਿੱਚ 15 ਲੱਖ ਬਜਾਏ 100 ਰੁਪਈਆ ਵੀ ਇਹਨਾਂ ਨੇ ਪਾਇਆ ਹੋਵੇ ਤਾਂ ਤੁਸੀਂ ਮੈਨੂੰ ਸਾਬਤ ਕਰਾ ਦਿਓ ਕਿਤੋਂ ਵੀ। ਇਹਨਾਂ ਦਾ ਸਿਰਫ ਸਾਰੇ ਦਾ ਸਾਰਾ ਜਿਹੜਾ ਕੰਮ ਆ ਜੁਮਲੇਬਾਜ਼ੀ, ਝੂਠ ਮਾਰਨਾ, ਝੂਠ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਥੋੜ੍ਹੇ ਜਿਹੇ ਲੋਕਾਂ ਨੂੰ, ਮੁੱਠੀ ਭਰ ਲੋਕਾਂ ਨੂੰ ਆਪਦੇ ਬਿਆਨ ਦਵਾਉਣ ਲਈ, ਮੀਡੀਆ ਦੇ ਵਿੱਚ ਪ੍ਰਚਾਰ ਕਰਾਉਣ ਲਈ ਜਾਂ ਹੋਰ ਕਰਨ ਲਈ ਉਹਨਾਂ ਨੂੰ ਵਰਤਣ ਲਈ ਖੜ੍ਹੇ ਕਰਕੇ ਕਹਿ ਦਿੰਦੇ ਆ ਕਿ ਵੇਖੋ ਜੀ, ਲੋਕ ਤਾਂ ਸਾਡੇ ਨਾਲ ਆ, ਕਿਸਾਨ ਸਾਡੇ ਨਾਲ, ਜਿਹੜੀਆਂ ਇਹ ਜਥੇਬੰਦੀਆਂ ਵਿਰੋਧ ਕਰਦੀਆਂ ਇਹ ਤਾਂ ਐਵੇਂ, ਇਹ ਤਾਂ ਜਥੇਬੰਦੀਆਂ ਹੈ ਨਹੀਂ।
ਜਦੋਂ ਅਸੀਂ ਦਿੱਲੀ ਕਿਸਾਨ ਘੋਲ ਲੜਿਆ, ਜਿਹੜੇ ਤਿੰਨ ਖੇਤੀ ਕਾਨੂੰਨ ਉਹਨਾਂ ਦੇ ਉੱਤੇ, ਉਦੋਂ ਵੀ ਇਹਨਾਂ ਨੇ ਫਰਜ਼ੀ ਜਥੇਬੰਦੀਆਂ ਖੜ੍ਹੀਆਂ ਕਰਕੇ ਤੇ ਉਹਨਾਂ ਦੀ ਇੱਕ ਕਮੇਟੀ ਬਣਾ ਦਿੱਤੀ ਕਿ ਜਿਹੜੀ ਇਹਨਾਂ ਦੇ ਉੱਤੇ ਰਿਸਰਚ ਕਰੇਗੀ ਕਿ ਵੀ ਇਹ ਜਿਹੜੇ ਖੇਤੀ ਕਾਨੂੰਨ ਆ ਸਹੀ ਬਣੇ ਆ ਜਾਂ ਗਲਤ ਬਣੇ ਆ। ਤਾਂ ਅਸੀਂ ਉਹਨਾਂ ਨੂੰ ਨਕਾਰਤਾ ਸੀ ਕਿ BJP ਸਰਕਾਰ ਨੇ ਆਪਦੇ ਬੰਦੇ ਖੜ੍ਹੇ ਕਰਕੇ, ਆਪਦੇ ਏਜੰਟ ਖੜ੍ਹੇ ਕਰਕੇ ਫਰਜ਼ੀ ਕਮੇਟੀਆਂ ਬਣਾਈਆਂ ਨੇ ਤੇ ਫਰਜ਼ੀ ਕਮੇਟੀਆਂ ਰਾਹੀਂ ਇਹ ਜਿਹੜੇ ਤਿੰਨੇ ਖੇਤੀ ਕਾਨੂੰਨ ਆ ਲਾਗੂ ਕਰਨੇ ਚਾਹੁੰਦੇ ਆ। ਸੇਮ 2020 ਜਿਹੜਾ ਬਿਜਲੀ ਐਕਟ ਹੈਗਾ, ਉਹਦੇ ਤੇ ਵੀ ਇਹ ਸੈਂਟਰ ਸਰਕਾਰ ਦੀ ਪਾਲਿਸੀ ਆ ਕਿ ਉਹ ਪੰਜਾਬ ਸਰਕਾਰ ਦੇ ਦਬਾਅ ਪਾਉਂਦੀ ਆ, ਪੰਜਾਬ ਸਰਕਾਰ ਦੇ ਫੰਡ ਰੋਕਦੀ ਆ। ਫੰਡ ਰੋਕ ਕੇ ਇਹਨਾਂ ਦੇ ਤਾਂ ਉਹ ਜਿਹੜੇ ਲਾਗੂ ਬਿਜਲੀ ਐਕਟ ਨੂੰ ਲਾਗੂ ਕਰਾਉਣਾ ਚਾਹੁੰਦੇ ਤੇ ਸਮਾਰਟ ਮੀਟਰ ਲਾਉਣਾ ਚਾਹੁੰਦੇ ਆ। ਅਸੀਂ ਇਹ ਬਿਲਕੁਲ ਪਿੰਡਾਂ 'ਚ ਸਮਾਰਟ ਮੀਟਰ ਨਹੀਂ ਲੱਗਣ ਦਿਆਂਗੇ, ਕਿਉਂਕਿ ਜਦੋਂ ਅਸੀਂ ਉੱਥੇ ਦਿੱਲੀ ਦੇ ਵਿੱਚ ਇਹ ਲੜਾਈ ਲੜ ਰਹੇ ਸੀ ਤਾਂ ਉਸ ਸਮੇਂ 2020 ਵਾਲਾ ਜਿਹੜਾ ਬਿਜਲੀ ਐਕਟ ਸੀਗਾ, ਇਹ ਵੀ ਵਿੱਚ ਮੁੱਦਾ ਸੀਗਾ। ਤਾਂ ਸਰਕਾਰ ਨੇ ਇਹ ਗੱਲ ਮੰਨੀ ਸੀ ਵੀ ਸੈਂਟਰ ਸਰਕਾਰ ਨੇ ਵੀ ਕਿ ਅਸੀਂ ਇਹਨੂੰ ਵਾਪਸ ਲਵਾਂਗੇ। ਉਹਦੇ ਬਾਵਜੂਦ ਉਹ ਫਿਰ ਉਸੇ ਕਰਤੂਤ ਤੇ ਉਤਰੇ ਹੋਏ ਆ। ਇਸ ਲਈ ਜਿਹੜੀ BJP ਸਰਕਾਰ, ਇਹਦੇ ਤੇ ਬਿਲਕੁਲ ਅਸੀਂ ਵਿਸ਼ਵਾਸ ਨਹੀਂ ਕਰਦੇ। ਅਸੀਂ ਤਾਂ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਤੇ ਵੀ ਵਿਸ਼ਵਾਸ ਨਹੀਂ ਕਰਦੇ। ਮੁਰਗੀਆਂ ਦੇ ਪੈਸੇ ਦੇਣ ਵਾਲਾ, ਬੱਕਰੀਆਂ ਦੇ ਪੈਸੇ ਦੇਣ ਵਾਲਾ, ਆਂਡਿਆਂ ਦੇ ਪੈਸੇ ਦੇਣ ਵਾਲੇ ਨੇ। ਉਹ ਹੜ੍ਹ ਪੀੜਤ ਲੋਕ ਬੈਠੇ ਆ ਜਿਨ੍ਹਾਂ ਦੀਆਂ ਸਾਰੀਆਂ ਫਸਲਾਂ ਮਰ ਗਈਆਂ ਨੇ, ਕਿਸੇ ਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਪਾਇਆਗਾ। ਕੀ 5-5 7-7 ਹਜ਼ਾਰ ਰੁਪਈਆ ਪਾਇਆ? 5-7 ਹਜ਼ਾਰ ਰੁਪਈਆ ਕੋਈ ਚੀਜ਼ ਨਹੀਂ। ਪਿਛਲੀਆਂ ਸਰਕਾਰਾਂ 15-15 ਹਜ਼ਾਰ, 17-18 ਹਜ਼ਾਰ ਰੁਪਈਆ ਪਾਉਂਦੀਆਂ ਸੀ, ਇਹ 5000 ਰੁਪਈਏ ਤੇ ਆ ਗਿਆ। ਇਸ ਕਰਕੇ ਨਾ ਤਾਂ ਅਸੀਂ ਪੰਜਾਬ ਸਰਕਾਰ ਨੂੰ ਤੇ ਨਾ ਸੈਂਟਰ ਦੀ BJP ਸਰਕਾਰ ਨੂੰ, ਦੋਨਾਂ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਦੇ। ਬਿਜਲੀ ਵਾਲੇ ਜਿਹੜੇ ਸਮਾਰਟ ਮੀਟਰ ਹੈਗੇ ਆ, ਇਹ ਪਿੰਡਾਂ 'ਚ ਨਹੀਂ ਲੱਗਣ ਦਿਆਂਗੇ। ਅਸੀਂ ਇਹਦਾ ਡਟਵਾਂ ਵਿਰੋਧ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਥੇਬੰਦੀਆਂ ਨਾਲ ਜੁੜੋ। ਜਿਹੜੇ ਵੀ ਪਿੰਡ ਦੇ ਵਿੱਚ ਇਹ ਮੀਟਰ ਲਾਉਣ ਆਉਂਦੇ ਆ, ਸਾਰਾ ਪਿੰਡ ਉੱਥੇ ਇਕੱਠਾ ਹੋ ਕੇ ਇਹਨਾਂ ਦਾ ਡਟ ਕੇ ਵਿਰੋਧ ਕਰੋ। ਇਹਨਾਂ ਨਾਲ ਲੜਾਈ ਨਹੀਂ ਕਰਨੀ, ਝਗੜਾ ਨਹੀਂ ਕਰਨਾ, ਕਿਸੇ ਨਾਲ ਖਿੱਚ ਧੂਹ ਨਹੀਂ ਕਰਨੀ ਗੀ। ਸ਼ਾਂਤਮਈ ਢੰਗ ਦੇ ਨਾਲ ਰਹਿ ਕੇ ਤੁਸੀਂ ਆਪਦੀ ਗੱਲ ਰੱਖਣੀ ਆ ਵੀ ਅਸੀਂ ਇਹ ਮੀਟਰ ਬਿਲਕੁਲ ਨਹੀਂ ਲੱਗਣ ਦੇਣੇ।
ਤੁਹਾਡੀ ਹੁਣ ਗੱਲ ਹੋਈ ਹੈ ਫੋਨ ਤੇ, ਤੁਸੀਂ ਮੰਗ ਪੱਤਰ ਵੀ ਦੇ ਕੇ ਆਏ ਹੋ, ਉਹਨਾਂ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ? ਤੁਹਾਡੇ ਵੱਲੋਂ ਕੀ ਕਿਹਾ ਗਿਆ ਸੀ, ਉਹਨਾਂ ਵੱਲੋਂ ਕੀ ਕਿਹਾ ਗਿਆ ਸੀ?
ਐਕਸੀਅਨ ਸਾਹਿਬ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਗਏ ਸੀਗੇ। ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਵੀ ਐਸਕੇਐਮ ਦਾ ਫੈਸਲਾ ਹੈ, ਤਾਂ ਉਹਨਾਂ ਨੇ ਸਾਨੂੰ ਉਸ ਦਿਨ ਵੀ ਕੋਈ ਬਾਹਲਾ ਵਧੀਆ ਰਿਸਪੌਂਸ ਨਹੀਂ ਦਿੱਤਾ ਸੀਗਾ। ਅੱਜ ਵੀ ਮੈਂ ਫੋਨ ਤੇ ਗੱਲ ਕੀਤੀ ਆ, ਉਹਨਾਂ ਦਾ ਅੱਜ ਵੀ ਨਹੀਂ ਸੀਗਾ। ਉਹਨਾਂ ਦੇ ਦਿਮਾਗ ਦੇ ਉੱਤੇ ਨਹੀਂ ਕਹਿ ਸਕਦੇ, ਉਹਨਾਂ ਦੇ ਉੱਤੇ ਪਿੱਛੋਂ ਪ੍ਰੈਸ਼ਰ ਆ। ਉਹਨਾਂ ਦੇ ਪ੍ਰੈਸ਼ਰ ਆ ਕਿ ਜਿਹੜੇ ਮੀਟਰ ਹਰ ਹਾਲਤ ਲੱਗਣੇ ਚਾਹੀਦੇ ਆ, ਜਿਹੜੇ ਕਿ ਅਸੀਂ ਨਹੀਂ ਲੱਗਣ ਦਿਆਂਗੇ। ਉਹ ਆਪਣੀ ਗੱਲ ਨੂੰ ਉੱਪਰ ਨਹੀਂ ਲੈ ਕੇ ਜਾ ਰਹੇ, ਉਹ ਉੱਪਰਲੀ ਗੱਲ ਨੂੰ ਠਾਂਹ ਲੈ ਕੇ ਆ ਰਹੇ ਆ। ਅਸੀਂ ਉਹਨਾਂ ਨੂੰ ਇਹ ਗੱਲ ਹੈਗੀ ਕਿ ਲੋਕਾਂ ਦੀ ਗੱਲ ਤੁਸੀਂ ਤਾਂਹ ਨੂੰ ਲੈ ਕੇ ਜਾਓ, ਆਪਣੇ ਉੱਪਰ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਕਰੋ, ਗੱਲਾਂ ਕਰੋ, ਉਹ ਜਾ ਕੇ ਸਰਕਾਰ ਨਾਲ ਗੱਲਾਂ ਕਰਨ, ਨਾ ਕਿ ਤੁਸੀਂ ਉਹਨਾਂ ਤੋਂ ਲੈ ਕੇ ਫੈਸਲਾ ਸਾਡੇ ਤੇ ਲਾਗੂ ਕਰੋ। ਠੀਕ ਹੈ ਨਾ? ਉਹ ਵੀ ਸਾਨੂੰ ਬਾਹਲਾ ਰਿਸਪੌਂਸ ਨਹੀਂ ਦੇ ਰਹੇ ਐਕਸੀਅਨ ਸਾਹਿਬ ਵੀ।
ਜਦੋਂ ਚੋਣ ਪ੍ਰਚਾਰ ਹੋਇਆ ਸੀ, ਬਿਜਲੀ ਫ੍ਰੀ ਮੰਗੀ ਸੀ ਕਿਸੇ ਨੇ?
ਨਹੀਂ, ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਬਿਜਲੀ ਫ੍ਰੀ ਮੰਗੀ। ਲੋਕ ਮੁਫਤ ਨਹੀਂ ਚਾਹੁੰਦੇ, ਲੋਕ ਰੁਜ਼ਗਾਰ ਚਾਹੁੰਦੇ ਆ। ਰੁਜ਼ਗਾਰ ਇਹ ਦੇ ਨਹੀਂ ਰਹੇਗੇ। ਲੋਕ ਜਿਹੜੀਆਂ ਸਹੂਲਤਾਂ ਚਾਹੁੰਦੇ ਆ, ਦੇ ਨਹੀਂ ਰਹੇ। ਲੋਕਾਂ ਅਸਲ ਸਰਕਾਰਾਂ ਦਾ ਪਤਾ ਕੀ ਹੋਣਾ ਚਾਹੀਦਾ ਕਿ ਜਿਵੇਂ ਸਾਡੇ ਇਲਾਜ ਆ, ਉਹ ਜਦੋਂ ਅਸੀਂ ਕਿਸੇ ਪ੍ਰਾਈਵੇਟ ਹਸਪੀਟਲ ਤੇ ਜਾਂਦੇ ਆ ਤੇ ਉੱਥੇ ਹੀ ਵੱਢੇ ਜਾਂਦੇ ਆ, ਸਾਡਾ ਮਰੀਜ਼ ਤਾਂ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ, ਤੇ ਘਰ ਬੂਹਾ ਜੋ ਸਾਡੇ ਕੋਲ ਛੱਲੀ ਪੂਣੀ ਹੁੰਦੀ, ਸਭ ਕੁਝ ਸਾਡਾ ਲੱਗ ਜਾਂਦਾ।
ਜੇ ਅਸੀਂ ਬੱਚੇ ਪੜ੍ਹਾਉਣੇ ਆ ਤਾਂ ਹਰੇਕ ਬੰਦੇ ਦੀ ਇੱਛਾ ਹੁੰਦੀ ਕਿ ਮੇਰੇ ਬੱਚੇ ਚੰਗੇ ਪੜ੍ਹ ਜਾਣ, ਚੰਗੀ ਇਹਨਾਂ ਨੂੰ ਵਿੱਦਿਆ ਮਿਲ ਜਾਵੇ, ਤਾਂ ਇਹ ਕੋਈ ਚੰਗੀ ਨੌਕਰੀ ਕਰ ਲੈਣ, ਜੌਬ ਕਰ ਲੈਣ। ਤਾਂ ਉੱਥੇ ਵੀ ਪ੍ਰਾਈਵੇਟ ਸਕੂਲਾਂ 'ਚ ਸਾਨੂੰ ਪੂਰਾ ਰੱਜ ਕੇ ਵੱਢਿਆ ਜਾਂਦਾ। ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਲੋਕਾਂ ਨੂੰ ਵਿੱਦਿਆ ਫ੍ਰੀ ਦੇਣੀ ਤੇ ਸਿਹਤ ਸਹੂਲਤ ਦੇਣੀ, ਨਾ ਕਿ ਇਹ ਜਿਹੜੀਆਂ ਤੀਜਾ ਹੁੰਦਾ ਰੁਜ਼ਗਾਰ ਦੇਣਾ। ਜੇ ਤੁਸੀਂ ਲੋਕਾਂ ਲਈ ਰੁਜ਼ਗਾਰ ਪੈਦਾ ਕਰ ਦਿਓਗੇ, ਲੋਕਾਂ ਨੂੰ ਰੁਜ਼ਗਾਰ ਦੇ ਦਿਓ, ਕੋਈ ਤੁਹਾਡੇ ਤੋਂ ਬਿਜਲੀ ਫ੍ਰੀ ਨਹੀਂ ਮੰਗਦਾ, ਤੁਹਾਡੇ ਤੋਂ ਕੋਈ ਹੋਰ ਗੱਲ ਫ੍ਰੀ ਨਹੀਂ ਮੰਗਦਾ, ਕੋਈ ਬੱਸਾਂ 'ਚ ਨਹੀਂ ਮੰਗਦਾ। ਤੁਸੀਂ ਜ਼ਬਰਦਸਤੀ ਗੁੰਮਰਾਹ ਕਰਕੇ ਕੱਲੀਆਂ ਵੋਟਾਂ ਲੈਣ ਵਾਸਤੇ ਇਹ ਪਾਲਿਸੀਆਂ ਲਿਆਉਂਦੇ ਜੇ। ਜਿਹੜੀਆਂ ਪਾਲਿਸੀਆਂ ਸਰਕਾਰਾਂ ਨੂੰ ਲਿਆਉਣੀਆਂ ਚਾਹੀਦੀਆਂ, ਉਹ ਸਰਕਾਰਾਂ ਲਿਆ ਹੀ ਨਹੀਂ ਰਹੀਆਂ। ਸਰਕਾਰਾਂ ਸਿਰਫ ਤੇ ਸਿਰਫ ਸਾਰਾ ਕੁਝ ਨਿੱਜੀਕਰਨ ਵਾਲੇ ਪਾਸੇ ਭੱਜੀਆਂ ਹੋਈਆਂ। ਨਿੱਜੀਕਰਨ ਨਾਲ ਲੋਕ ਵਾਂਝੇ ਹੋ ਜਾਣਗੇ, ਵਿਹਲੇ ਹੋ ਜਾਣਗੇ, ਲੋਕਾਂ ਦੇ ਹੱਥ ਪੱਲੇ ਕੁਝ ਨਹੀਂ ਰਹਿਣਾ, ਕੋਈ ਰੁਜ਼ਗਾਰ ਨਹੀਂ ਰਹਿਣਾ ਹੈਗਾ।
ਇਹਨਾਂ ਗਤੀਆਂ ਵਿਧੀਆਂ ਦਾ ਕਰਕੇ ਇੱਦਾਂ ਨਹੀਂ ਲੱਗ ਰਿਹਾ ਕਿ ਹੁਣ ਜਿਹੜੀ ਪੰਜਾਬ ਸਰਕਾਰ ਉਹ ਵੀ ਆਪਣੀ ਕੁਰਸੀ ਤੋਂ ਹੱਥ ਧੋਣ ਦੇ ਨੇੜੇ ਹੈ ਬਿਲਕੁਲ, ਕਿਉਂਕਿ ਐਰਕਾ ਵਿਰੋਧ ਹੋ ਰਿਹਾ ਹਰ ਜਗ੍ਹਾ ਤੇ?
ਹਾਂ, ਮੈਂ ਤਾਂ ਲੋਕਾਂ ਨੂੰ ਅਪੀਲ ਵੀ ਕਰਾਂਗਾ, ਬੇਨਤੀ ਵੀ ਕਰਾਂਗਾ ਕਿ ਇਹਨਾਂ ਨੇ ਆਪਣੇ ਨਾਲ ਜਿਹੜੇ ਵਾਅਦੇ ਕੀਤੇ ਸੀ, ਝੂਠੇ ਵਾਅਦੇ ਕੀਤੇ ਸੀ, ਇਹਨਾਂ ਨੇ ਨੌਕਰੀਆਂ ਦੀ ਗੱਲ ਕੀਤੀ ਹੋਵੇ ਜਾਂ ਹੋਰ ਚਿੱਟੇ ਦੀ ਗੱਲ ਕਹਿ ਲਓ, ਨਸ਼ੇ ਦੀ ਗੱਲ ਕਹਿ ਲਓ ਜਾਂ ਹੋਰ ਚੀਜ਼ਾਂ ਨੂੰ ਕਹਿ ਲਓ, ਤੇ ਉਹਦੇ ਤੇ ਕੋਈ ਖਰੀਆਂ ਨਹੀਂ ਉਤਰੀਆਂ ਸਰਕਾਰਾਂ, ਤੇ ਇਹਨਾਂ ਨੂੰ ਇਹਨਾਂ ਦਾ ਜਵਾਬ ਦੇਣਾ ਚਾਹੀਦਾ। ਮੈਂ ਤਾਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਮ ਆਦਮੀ ਪਾਰਟੀ ਦੇ ਕਿਸੇ ਐਮਪੀ ਨੂੰ ਨਹੀਂ ਜਿਤਾਉਣਾ ਚਾਹੀਦਾ ਪੰਜਾਬ ਦੇ ਵਿੱਚੋਂ, ਤਾਂ ਕਿ ਇਹਨਾਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਅਸੀਂ ਝੂਠ ਮਾਰ ਕੇ ਵੋਟਾਂ ਲਈਆਂ, ਸ਼ਰਾਬ ਪੀ ਕੇ ਕੰਮ ਨਹੀਂ ਚੱਲਣਾਗਾ। ਲੋਕਾਂ ਦੀ ਹਕੀਕਤ, ਲੋਕਾਂ ਦੀ ਨਬਜ਼ ਦੇਖਣੀ ਪੈਣੀ ਆ, ਉਹਦਾ ਇਲਾਜ ਕਰਨਾ ਪੈਣਾ।
ਸੋ ਫਿਲਹਾਲ ਇਹ ਸੀ ਅੱਜ ਦਾ ਮੁੱਦਾ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ। ਕਈਆਂ ਜਗ੍ਹਾ ਤੇ ਚਿੱਪ ਵਾਲੇ ਮੀਟਰ ਲੱਗੇ ਵੀ ਨੇ, ਪਰ ਵਿਰੋਧ ਵੀ ਜਾਰੀ ਹੈ। ਜਿਹੜੇ ਤਾਂ ਕਈ ਭੋਲੇ ਲੋਕ ਨੇ ਉਹਨਾਂ ਨੂੰ ਪਤਾ ਹੀ ਨਹੀਂ, ਪਰ ਜਿੱਥੇ ਪਤਾ ਲੱਗ ਜਾਂਦਾ ਚਿੱਪ ਵਾਲੇ ਮੀਟਰ ਲੱਗੇ ਨੇ। ਇੱਕ ਸਵਾਲ ਮੇਰਾ ਸਰਕਾਰ ਨੂੰ ਇਹ ਹੈ ਕਿ ਤੁਸੀਂ ਤਾਂ ਚਿੱਪ ਵਾਲੇ ਮੀਟਰ ਲਾ ਦਿੰਦੇ ਹੋ, ਮੰਨ ਲਓ ਮੇਰੇ ਨਾਮ ਤੇ ਲੱਗ ਗਿਆ, ਕਿਸਾਨ ਜਥੇਬੰਦੀਆਂ ਲਾ ਕੇ ਉਹਨੂੰ ਮੋੜ ਆਈਆਂ, ਉਹ ਤਾਂ ਮੀਟਰ ਤੁਹਾਡਾ ਖਰਾਬ ਹੋ ਗਿਆ, ਉਹ ਤਾਂ ਕਿਸੇ ਦੇ ਦੁਬਾਰਾ ਲੱਗ ਵੀ ਨਹੀਂ ਸਕਦਾ। ਕਿਉਂ ਤੁਸੀਂ ਆਮ ਜਨਤਾ ਦਾ ਨੁਕਸਾਨ, ਆਮ ਜਨਤਾ ਦਾ ਪੈਸਾ ਜਿਹੜਾ ਇਸ ਤਰ੍ਹਾਂ ਵੇਸਟ ਕਰ ਰਹੇ ਹੋ? ਫਿਲਹਾਲ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਐਮਪੀ ਦੇ ਇਲੈਕਸ਼ਨ ਜਿਹੜੇ ਨਜ਼ਦੀਕ ਨੇ ਤੇ ਕਿਸਾਨਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਮੈਂ ਦਿਖਾਈਆਂ ਨੇ ਧਰਮਕੋਟ ਦੇ ਬਿਜਲੀ ਘਰ ਦੀਆਂ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ bhullar TV। ਜੇ ਨਵੇਂ ਜੁੜੇ ਚੈਨਲ ਦੇ ਨਾਲ ਫੋਲੋ ਕਰੋ ਚੈਨਲ ਨੂੰ। ਮੈਂ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।